ਵਾਰ ਗਏ ਨੇ ਆਪਾਂ ਯਾਰ ਉਹਨਾਂ ਦੀ ਸੰਭਾਲੀਏ, ਉਹਨਾਂ ਸੂਰਵੀਰਾਂ ਦੇ ਸਥਾਨਾਂ ਜੋ ਪਾਲੀਏ। ਵਾਰ ਗਏ ਨੇ ਆਪਾਂ ਯਾਰ ਉਹਨਾਂ ਦੀ ਸੰਭਾਲੀਏ, ਉਹਨਾਂ ਸੂਰਵੀਰਾਂ ਦੇ ਸਥਾਨਾਂ ਜੋ ਪਾਲੀਏ।
ਵਾਰ ਗਏ ਨੇ ਆਪਾਂ ਜੋ ਯਾਦ ਉਹਨਾਂ ਦੀ ਸੰਭਾਲੀਏ, ਉਹਨਾਂ ਸੂਰਵੀਰਾਂ ਦੇ ਸਥਾਨ ਅਜੋ ਭਾਲੀਏ। ਜੰਮੂ ਕਸ਼ਮੀਰ ਤੋਂ ਦਾਸ manmohansinghjammu, Dashmesh youth organisation Jammu Kashmir ਮੁੱਖ ਸੇਵਾਦਾਰ, ਸ਼ਮਸ਼ੀਰ ਬੁਲੇਟਿਨ ਦੋ ਮਾਸਿਕ ਪੱਤਰ ਜੰਮੂ ਤੋਂ ਆਰੰਭ ਕੀਤਾ ਹੋਇਆ ਹੈ ਅਤੇ ਪਿਛਲੇ ਕਾਫੀ ਸਮੇਂ ਤੋਂ ਉਪਰਾਲਾ ਕੀਤਾ ਜਾ ਰਿਹਾ ਹੈ। ਜਿਵੇਂ ਜੰਮੂ ਕਸ਼ਮੀਰ ਦੀ ਖਾੜਕੂ ਤਵਾਰੀਖ ਨੂੰ ਕਲਮਬੰਦ ਕੀਤਾ ਗਿਆ, ਸਤਿਗੁਰੂ ਅਕਾਲ ਪੁਰਖ ਸਾਹਿਬ ਨੇ ਕਿਰਪਾ ਕੀਤੀ ਤੇ ਮਹਾਨ ਕੰਮ ਸਤਿਗੁਰੂ ਨੇ ਕਰਵਾ ਲਿਆ। ਹੁਣ ਨੌਜਵਾਨਾਂ ਵੱਲੋਂ, ਦਾਸ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ ਕਿ ਜੰਮੂ ਕਸ਼ਮੀਰ ਦੇ ਸਮੁੱਚੇ ਧਰਮੀ ਫੌਜੀਆਂ ਦੀ ਡਾਇਰੈਕਟਰੀ ਤਿਆਰ ਕੀਤੀ ਜਾ ਸਕੇ, ਸੋ ਇਹ ਧਰਮੀ ਫੌਜੀਆਂ ਦੀ ਮਹਾਨ ਕੁਰਬਾਨੀ ਅਣਗੌਲੀ ਨਾ ਰਹਿ ਜਾਵੇ। ਜੰਮੂ ਦੇ ਇੱਕ ਸ਼ਹੀਦ ਧਰਮੀ ਫੌਜੀ ਸ਼ਹੀਦ ਭਾਈ ਭੁਪਿੰਦਰ ਸਿੰਘ ਜੀ ਦੀ ਸ਼ਹੀਦੀ ਗਾਥਾ ਅਸੀਂ ਪਹਿਲਾਂ ਰਿਕਾਰਡ ਕੀਤੀ ਹੈ। ਉਹਨਾਂ ਦੇ ਇੱਕ ਸਾਥੀ ਜੋ ਉਸ ਮੁਕਾਬਲੇ ਵਿੱਚ ਗੋਲੀਬਾਰੀ ਵਿੱਚ ਆਪਣੀ ਲੱਤਾਂ ਦੀਆਂ ਚੱਪਲੀਆਂ ਹਮੇਸ਼ਾ ਲਈ ਗੁਆ ਬੈਠੇ, ਸਰਦਾਰ ਕੇਵਲ ਸਿੰਘ, ਉਹਨਾਂ ਤੋਂ ਉਸ ਵਾਕਿਆ ਦੇ ਅੱਖੀਂ ਡਿੱਠੇ ਹਾਲਾਤ ਪੁੱਛਣਾ ਚਾਹਾਂਗੇ। ਇਸ ਤੋਂ ਪਹਿਲਾਂ ਜਾਣਕਾਰੀ ਦੇ ਦਈਏ, ਨਾਲ ਬੈਠੇ ਨੇ ਧਰਮੀ ਫੌਜੀ ਮਨਜੀਤ ਸਿੰਘ ਸਿੰਬਲ ਕੈਂਪ ਤੋਂ, ਨਾਲ ਬੈਠੇ ਧਰਮੀ ਫੌਜੀ ਬਲਵੀਰ ਸਿੰਘ ਜੀ ਕਲਿਆਣੇ ਤੋਂ, ਨਾਲ ਸ਼ਹੀਦ ਬਲਵੀਰ ਸਿੰਘ ਫੌਜੀ ਦੇ ਮਾਤਾ ਜੀ ਅਤੇ ਕੇਵਲ ਸਿੰਘ ਜੀ ਦੇ ਮਾਤਾ ਜੀ ਨਾਲ ਬੈਠੇ ਨੇ। ਸੋ ਆ ਕੇਵਲ ਸਿੰਘ ਜੀ ਤੋਂ ਪੁੱਛਦੇ ਹਾਂ। ਵੀਰ ਕੇਵਲ ਸਿੰਘ ਜੀ, ਜਿਸ ਵੇਲੇ ਵੀਰ ਭੁਪਿੰਦਰ ਸਿੰਘ ਸ਼ਹੀਦ ਹੋਇਆ, ਉਸ ਵੇਲੇ ਦਾ ਕੀ ਮਾਹੌਲ ਸੀ, ਕਿਸ ਤਰ੍ਹਾਂ ਦਾ ਵਾਤਾਵਰਨ ਸੀ, ਕਿਵੇਂ ਕੈਪਚਰ ਕੀਤਾ ਗਿਆ, ਤੁਸੀਂ ਕਿੱਦਾਂ ਭਗੌੜੇ ਹੋਏ, ਥੋੜ੍ਹਾ ਜਿਹਾ ਉਸ ਬਾਰੇ ਡਿਟੇਲ ਦੱਸੋ, ਕਿੱਦਾਂ ਹੋਇਆ ਜੀ?
ਉਸ ਮੌਕੇ ਦਾ ਵਾਤਾਵਰਨ ਕਾਫੀ ਗੰਭੀਰ ਸੀ, ਕਿਉਂਕਿ ਪਲਟਨ ਦੇ ਅੰਦਰ ਸਾਰੀ ਅਫਰਾ ਤਫਰੀ ਮਚੀ ਹੋਈ ਸੀ ਕਿ ਜਿਸ ਮੌਕੇ ਛੇ ਜੂਨ ਉੱਨੀ ਸੌ ਚੁਰਾਸੀ ਨੂੰ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਹੋਇਆ ਤੇ ਸਾਰੇ ਸਿੱਖ ਫੌਜੀ ਜਿਹੜੇ ਨੇ ਉਹਨਾਂ ਦੇ ਵਿੱਚ ਇੱਕ ਗਮਗੀਨ ਮਾਹੌਲ ਜਿਹਾ ਛਾ ਗਿਆ ਸੀ, ਜਿਹਦੇ ਵਿੱਚ ਸਾਰੇ ਫੌਜੀ ਜਿਹੜੇ ਨੇ ਉਹ ਆਪਣੇ ਆਪ ਨੂੰ ਮਤਲਬ ਬੇਚੈਨ ਜਿਹਾ ਮਹਿਸੂਸ ਕਰਦੇ ਸੀ।
ਜੀ ਜੀ
ਭੁਪਿੰਦਰ ਸਿੰਘ ਵੀ ਉਸ ਮੌਕੇ ਡਿਊਟੀ ਦੇ ਉੱਤੇ ਖੜ੍ਹਾ ਸੀ। ਮੈਂ ਉਸ ਮੌਕੇ ਕੋਤ ਐਨ ਸੀ ਓ ਸੀ।
ਜੀ ਜੀ।
ਮੇਰੇ ਸਾਹਮਣੇ ਉਸਨੇ, ਭੁਪਿੰਦਰ ਸਿੰਘ ਨੇ ਮੁੱਕੀ ਮਾਰ ਕੇ ਤੇ ਕੀ ਬਾਕਸ ਤੋੜਿਆ, ਜਿਹਦੇ ਵਿੱਚ ਸਾਨੂੰ ਚਾਬੀਆਂ ਦਿੱਤੀਆਂ ਤੇ ਅਸੀਂ ਕੋਤ ਖੋਲ੍ਹ ਕੇ ਤੇ ਲੋਕਾਂ ਨੂੰ ਹਥਿਆਰ ਦਿੱਤੇ ਤੇ ਆਪੇ ਵੀ ਨਾਲ ਬਹਿ ਕੇ ਤੇ ਅਸੀਂ
ਉੱਥੋਂ ਸਾਰਿਆਂ ਨੂੰ ਭਗੌੜੇ ਹੋਣ ਦਾ ਕੀ ਕਾਰਨ ਬਣਿਆ? ਕਿਵੇਂ ਜਿਸ ਤਰ੍ਹਾਂ ਕਹਿੰਦੇ ਨੇ ਕਿ ਦਰਬਾਰ ਸਾਹਿਬ 'ਤੇ ਅਟੈਕ ਹੋਇਆ, ਤੁਹਾਨੂੰ ਖਬਰ ਕਿੱਦਾਂ ਪੁੱਜੀ? ਕੁਝ ਜਿਸ ਤਰ੍ਹਾਂ ਨਾ
ਖਬਰ ਸਾਨੂੰ ਰੇਡੀਓ ਰੇਡੀਓ ਦੇ ਥਰੂ ਬੀ ਬੀ ਸੀ ਥੋੜ੍ਹੀ ਥੋੜ੍ਹੀ ਦੇਰ ਬਾਅਦ ਡਿਕਲੇਅਰ ਕਰਦੀ ਪਈ ਸੀ। ਉਹ ਸਾਨੂੰ ਰੇਡੀਓ ਦੇ ਥਰੂ ਹੀ ਹਰ ਚੀਜ਼ ਦਾ ਪਤਾ ਲੱਗਦਾ ਰਹਿੰਦਾ ਸੀ, ਤਾਂ ਕਿ ਸਾਡੇ ਸਾਨੂੰ ਇਹ ਸੀ ਕਿ ਸਾਡੇ ਜਦੋਂ ਮਾਂ ਪਿਓ, ਬਾਲ ਬੱਚੇ, ਧੀਆਂ ਭੈਣਾਂ ਮਹਿਫੂਜ਼ ਨਹੀਂ ਤੇ ਅਸੀਂ ਵੀ ਇੱਥੇ ਜੀ ਕੀ ਕਰਨਾ, ਅਸੀਂ ਵੀ ਉਹਨਾਂ ਦੇ ਨਾਲ ਹੀ ਜਾ ਕੇ ਸ਼ਹੀਦ ਹੋ ਜਾਣਾ।
ਤੇ ਉੱਥੇ ਜਿੱਦਾਂ ਮਾਹੌਲ ਤੇ ਨਾਇਕ ਸੂਬੇਦਾਰ ਜਸਵੀਰ ਸਿੰਘ ਨੇ ਬਾਜੀਪੁਰ ਤੋਂ ਦੱਸਿਆ ਕਿ ਉਸ ਵੇਲੇ ਕਾਫੀ ਜਿਹੜੇ ਦੂਜੀ ਕਮਿਊਨਿਟੀ ਦੇ ਅਫਸਰ ਸਨ, ਉਹਨਾਂ ਵੱਲੋਂ ਸ਼ਰਾਬਾਂ ਪੀਤੀ ਗਈਆਂ, ਪਾਰਟੀ ਬਣਾਈ ਗਈ।
ਹਾਂ, ਰਾਤ ਨੂੰ
ਇਹਨਾਂ ਗੱਲਾਂ ਨੇ ਵੀ ਸਿੱਖਾਂ ਦੇ ਮਨਾਂ ਨੂੰ ਬੜਾ ਠੇਸ ਪਹੁੰਚਾਈ, ਬਹੁਤ ਜ਼ਿਆਦਾ ਕ੍ਰੋਧ ਆ।
ਹਾਂ ਰਾਤ ਨੂੰ ਇਹਨਾਂ ਨੇ ਇੱਕ ਦਿਨ ਪਹਿਲਾਂ ਰਾਤ ਨੂੰ ਇਹਨਾਂ ਨੇ ਅਫਸਰ ਮੈਸ ਦੇ ਅੰਦਰ ਪਾਰਟੀ ਕੀਤੀ ਸੀ।
ਜੀ,
ਨਾਨ ਸਿੱਖ ਜਿੰਨੇ ਵੀ ਅਫਸਰ ਹੈ ਸੀ, ਉਹਨਾਂ ਨੇ ਬੜਾ ਖੁਸ਼ੀ ਦਾ ਮਾਹੌਲ ਬਣਾਇਆ, ਜਿਹਦੇ ਵਿੱਚ ਸਾਡੀ ਯੂਨਿਟ ਜਿਹੜੀ ਸਿੱਖਾਂ ਦੀ ਸੀ, ਉਹਦੇ ਅੰਦਰ ਇੱਕ ਰੋਸ ਪੈਦਾ ਹੋਇਆ ਕਿ ਸਾਡੇ ਗੁਰਦੁਆਰੇ ਦੇ ਉੱਤੇ ਅਟੈਕ ਕਰਨ ਤੇ ਸਾਡਾ ਕੋਈ ਦਸ ਹਜ਼ਾਰ ਬੰਦਾ ਮਾਰਿਆ ਗਿਆ, ਲੇਕਿਨ ਇਹ ਖੁਸ਼ੀਆਂ ਮਨਾ ਰਹੇ ਨੇ। ਸਾਨੂੰ ਬੜਾ ਦੁੱਖ ਲੱਗਾ। ਇਸ ਕਰਕੇ ਦੂਏ ਦਿਨ ਅਸੀਂ ਵੀ ਤਿਆਰੀ ਕਰ ਲਈ।
ਤੁਸੀਂ ਇਸ ਬਾਰੇ ਕੀ ਕਹਿੰਦੇ ਬਲਵੀਰ ਸਿੰਘ ਜੀ?
ਅਸੀਂ ਜੀ ਦਸ ਜੂਨ ਸੰਨ ਉੱਨੀ ਸੌ ਚੁਰਾਸੀ ਨੂੰ ਰਾਤ ਨੂੰ ਤਕਰੀਬਨ ਅੱਠ ਵਜੇ ਸਾਨੂੰ ਇਸ ਚੀਜ਼ ਦਾ ਪਤਾ ਲੱਗਾ ਤੇ ਅਸੀਂ ਟਵੰਟੀ ਮਾਊਂਟਨ ਡਿੱਬ 'ਚ ਹੀ ਬੀਨਾਗੁੜੀ ਤੇ। ਉੱਥੋਂ ਸਾਨੂੰ ਡਿੱਬ ਕਮਾਂਡਰ ਨੇ ਕੁਛ ਦੇਰ ਵਾਸਤੇ ਜਿਹੜੀ ਸਾਡੀ ਆਰ ਟੀ ਦੀ ਯੂਨਿਟ ਇੱਕ ਸੌ ਛਿਆਸੀ ਉਹਨੂੰ ਐਕਸਰਸਾਈਜ਼ 'ਤੇ ਭੇਜ ਦਿੱਤੀ ਕਿ ਇੱਥੋਂ ਇਹ ਦੂਰ ਕਿਤੇ ਚਲੇ ਜਾਣ ਜੰਗਲ ਜੁੰਗਲਾਂ ਨੂੰ। ਉੱਥੇ ਗੁਰਦੁਆਰਾ ਸਾਹਿਬ ਹੈ ਆਸ਼ੀ ਮਾਰੇ ਪਹਿਲੀ ਪਾਤਸ਼ਾਹੀ ਦਾ, ਗੁਰੂ ਨਾਨਕ ਦੇਵ ਜੀ ਦਾ। ਉੱਥੋਂ ਸਾਨੂੰ ਟਰੱਕ ਡਰਾਈਵਰਾਂ ਨੇ ਦੱਸਿਆ ਕਿ ਇਸ ਤਰ੍ਹਾਂ ਇਸ ਤਰ੍ਹਾਂ
ਕਿਹੜੀ ਕਿਹੜੀ ਸਟੇਟ ਹੈ?
ਵੈਸਟ ਬੰਗਾਲ, ਵੈਸਟ ਬੰਗਾਲ 'ਚ ਆਸ਼ੀਮਾਰਾ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦਾ।
ਵੈਸਟ ਬੰਗਾਲ। ਅੱਛਾ ਜੀ, ਅੱਛਾ ਜੀ ਜੀ।
ਉੱਥੋਂ ਸਾਨੂੰ ਰਾਤ ਨੂੰ ਤਕਰੀਬਨ ਕੋਈ ਨੌ ਵਜੇ ਦੇ ਟਾਈਮ ਦੇ ਉੱਤੇ ਸਾਨੂੰ ਪਤਾ ਲੱਗਾ। ਉਸ ਮੌਕੇ ਮੇਰੀ ਡਿਊਟੀ ਸੀ, ਮੈਂ ਐਮ ਟੀ ਦੇ ਵਿੱਚ ਗਾਰਡ ਕਮਾਂਡਰ ਸੀ ਅਤੇ ਜਿਸ ਮੌਕੇ ਮੈਂ ਰੋਟੀ ਖਾਣ ਆਇਆ ਅਤੇ ਉਸ ਤੋਂ ਬਾਅਦ ਮੈਂ ਐਮ ਟੀ 'ਚ ਦੁਬਾਰਾ ਗਿਆ ਅਤੇ ਉੱਥੋਂ ਤਕਰੀਬਨ ਗੰਨਾਂ ਵੀ ਸਾਰੀਆਂ ਹੀ ਕੱਢੀਆਂ ਵੀ ਅਤੇ ਜਿੰਨੀ ਵੀ ਸਾਡੇ ਉੱਥੇ
ਤੁਹਾਨੂੰ ਗ੍ਰੰਥੀ ਸਿੰਘ ਨੇ ਦੱਸਿਆ ਉੱਥੇ?
ਉੱਥੇ ਸਾਨੂੰ ਜਿਹੜੇ ਟਰੱਕਾਂ ਦੇ ਲੋਕੀ ਜਾਂਦੇ ਸੀ ਨਾ, ਟਰੱਕ ਡਰਾਈਵਰਾਂ ਨੇ ਉਹਨਾਂ ਨੇ ਦੱਸਿਆ ਕਿ ਪੰਜਾਬ 'ਚ ਇਹ ਹਾਲਾਤ ਹੋ ਰਹੇ ਨੇ, ਦਰਬਾਰ ਸਾਹਿਬ ਨੂੰ ਇਸ ਤਰ੍ਹਾਂ ਕਰ ਦਿੱਤਾ, ਤੋੜ ਦਿੱਤਾ, ਫਲਾਣ ਕਰ ਦਿੱਤਾ, ਢੀਂਗ ਕਰ ਦਿੱਤਾ।
ਅੱਛਾ, ਟਰੱਕ ਡਰਾਈਵਰਾਂ ਨੇ ਉਹਨਾਂ ਤੋਂ।
ਅਤੇ ਅਸੀਂ ਵੀ ਫਿਰ ਉਹ ਕਿਹਾ ਵੀ ਚਲੋ ਜੀ, ਅਸੀਂ ਵੀ ਉੱਧਰ ਹੀ ਚੱਲਣੇ ਹਾਂ, ਜੇ ਤੋੜ ਦਿੱਤਾ ਦਰਬਾਰ ਸਾਹਿਬ ਨੂੰ ਅਤੇ ਅਸੀਂ ਵੀ ਜਾ ਕੇ ਸ਼ਹੀਦੀਆਂ ਪ੍ਰਾਪਤ ਕਰਨੇ।
ਤੁਸੀਂ ਮਨਜੀਤ ਸਿੰਘ ਜੀ ਇਸ ਬਾਰੇ ਕੀ?
ਠੀਕ ਹੈ ਜੀ, ਇਹਨਾਂ ਜੋ ਇੰਟਰਵਿਊ ਦੇ ਦਿੱਤਾ ਇਹਨਾਂ ਦਾ ਠੀਕ ਹੈ ਦੋਵਾਂ ਦਾ।
ਤੁਹਾਡੇ ਨਾਲ ਇੱਦਾਂ ਹੀ ਬੀਤਿਆ ਜੀ?
ਹਾਂਜੀ, ਸਾਡੇ ਨਾਲ ਵੀ ਇੱਦਾਂ।
ਸੋ ਅਸੀਂ ਵਿਚਾਰ ਕਰ ਰਹੇ ਸਾਂ। ਵੀਰ ਕੇਵਲ ਸਿੰਘ ਜੀ, ਦੱਸੋ ਕਿ ਜਿਸ ਤੇ ਵੀਰ ਭੁਪਿੰਦਰ ਸਿੰਘ ਸ਼ਹੀਦ ਹੋਇਆ, ਉਸ ਵੇਲੇ ਕਿੱਦਾਂ ਗੋਲੀਬਾਰੀ ਕਿੱਦਾਂ ਚੱਲੀ ਜੀ ਤੇ ਗੋਲੀ ਚਲਾਉਣ ਵਾਲੀ ਕਿਹੜੀ ਯੂਨਿਟ ਸੀ?
ਟੂ ਕੁਮਾਊਂ ਰੈਜੀਮੈਂਟ ਸੀ, ਜਿਨ੍ਹਾਂ ਨੇ ਬੰਬੇ ਤੋਂ ਅੱਗੇ ਆ ਕੇ ਸਾਨੂੰ ਰੋਕਿਆ। ਉਹਨਾਂ ਨੇ ਜਿਸ ਮੌਕੇ ਗੋਲਾਬਾਰੀ ਸਾਡੇ ਤੇ ਕੀਤੀ, ਅਸੀਂ ਗੱਡੀਆਂ ਵਿੱਚ ਬੈਠੇ ਹੋਏ ਸੀ, ਉਹਨਾਂ ਨੇ ਯਕਦਮ ਆ ਕੇ ਸਾਡੀਆਂ ਗੱਡੀਆਂ ਰੋਕ ਕੇ ਸਾਡੇ ਉੱਤੇ ਫਾਇਰਿੰਗ ਸ਼ੁਰੂ ਕਰਤੀ। ਉਹਦੇ ਵਿੱਚ ਭੁਪਿੰਦਰ ਸਿੰਘ ਸ਼ਹੀਦ ਹੋ ਗਏ।
ਤੇ ਤੁਹਾਡਾ ਵੀ, ਤੁਹਾਨੂੰ ਵੀ ਕਦੇ ਬਰੈਸਟ ਲੱਗਿਆ ਸੀ ਜੀ?
ਆ ਮੈਨੂੰ ਵੀ ਬਰਸਟ ਲੱਗਿਆ ਦੋਨਾਂ ਗੋਡਿਆਂ 'ਚ। ਇਹ ਮੇਰੇ ਵੀ ਦੋਨੇ ਗੋਡੇ ਜਿਹੜੇ ਨੇ ਉਹਦੇ ਵਿੱਚ ਚਲੇ ਗਏ।
ਚੱਪਣੀ ਇੱਕ ਜਿਹੀ ਹੈ ਹੀ ਨਹੀਂ ਸਾਰੀਆਂ ਨੂੰ।
ਇਹ
ਦੋਵੇਂ ਪੈ- ਗੋਡੇ ਦੀਆਂ ਚੱਕੜੀਆਂ ਜਿਹੜੀਆਂ ਖਤਮ ਹੋ ਚੁੱਕੀਆਂ ਹਮੇਸ਼ਾ
ਦੋਨੇ
ਅੱਛਾ, ਚੱਕਣੀ ਚੱਪਣੀ ਦੋਨੇ ਖਤਮ ਹੋ ਗਏ।
ਲਈ। ਸੋ ਇਹ ਫੱਟੜ ਸਿੰਘ ਮੌਕੇ ਦਾ ਗਵਾਹ ਹੈ ਜੋ ਭੁਪਿੰਦਰ ਸਿੰਘ ਦੀ ਸ਼ਹਾਦਤ। ਹੋਰ ਵੀ ਸਿੰਘ ਸ਼ਹੀਦ ਹੋਏ ਜੀ ਉਸ ਵੇਲੇ?
ਹਾਂਜੀ, ਕਾਫੀ।
ਬਾਕੀ ਪੰਜਾਬ ਦੇ ਸਨ ਜੀ?
ਨਹੀਂ, ਸਾਡੇ ਜੰਮੂ ਦੇ ਵੀ ਕਾਫੀ ਸੀ ਤੇ ਕੱਲੇ ਕੱਲੇ ਦਾ ਨਾਂ ਤੇ ਮੈਂ ਨਹੀਂ ਪੂਰਾ ਦੱਸ ਸਕਦਾ ਹੁਣ, ਲੇਕਿਨ ਡਿਟੇਲ ਤੁਹਾਨੂੰ ਦਿੱਤੀ ਹੋਈ ਹੈ, ਲਿਖ ਲਿਓ।
ਅੱਛਾ ਜੀ, ਠੀਕ ਠੀਕ ਹੈ, ਠੀਕ ਹੈ ਜੀ।
ਤਕਰੀਬਨ ਅੱਸੀ ਬੰਦੇ ਸਾਡੇ ਉਸ ਮੌਕੇ ਸ਼ਹੀਦ ਹੋ ਗਏ ਮੌਕੇ ਤੇ, ਤੇ ਸਾਢੇ ਕੁ ਤਿੰਨ ਸੌ ਬੰਦਾ ਜਿਹੜਾ ਸਾਡਾ ਉਹ ਜ਼ਖਮੀ ਹੋਇਆ ਉੱਥੇ। ਜਿੰਨਾ ਕਿ ਬੰਦਾ ਸਾਡਾ ਉੱਥੇ ਨਿਕਲਿਆ ਸੀ, ਸਾਰੇ ਸਾਰੇ ਜ਼ਖਮੀ ਹੋਏ।
ਮਾਤਾ ਜੀ, ਤੁਹਾਡੇ ਹਸਬੈਂਡ ਵੀ ਸਰਦਾਰ ਸਾਹਿਬ ਵੀ ਸ਼ਹੀਦ ਹੋਏ ਆ ਇਕਹੱਤਰ ਦੀ ਜੰਗ 'ਚ,
ਹਾਂਜੀ, ਇਕਹੱਤਰ।
ਹਾਂਜੀ,
ਬੇਟਾ ਵੀ ਸ਼ਹੀਦ ਹੋਇਆ ਕੁਲਵੀਰ ਸਿੰਘ, ਕੇਵਲ ਸਿੰਘ ਵੀ ਧਰਮੀ ਫੌਜੀ ਹੈ। ਤੁਸੀਂ ਕੀ ਮਹਿਸੂਸ ਕਰਦੇ ਹੋ?
ਸੂਟ ਫਿਰ ਫਿਰ ਤੁਹਾਨੂੰ ਪਤਾ ਹੀ ਹੈ ਬੰਦੇ ਦੇ ਹੁੰਦਾ।
ਸ਼ਹੀਦਾਂ ਤੇ ਮਾਣ ਵੀ ਹੁੰਦਾ ਮਾਵਾਂ ਨੂੰ, ਫਖਰ ਮਹਿਸੂਸ ਕਰਦੇ ਜੀ ਤੁਸੀਂ? ਸੋ ਅਸੀਂ ਸਾਰੇ ਰਿਕਾਰਡਿੰਗ ਕਰ ਰਹੇ ਸੀ, ਰੂਬਰੂ ਕੌਮ ਦੇ ਇਸ ਨਾਲ ਹੀਰਿਆਂ ਦੇ ਨਾਲ ਵਾਕਿਫ ਕਰਾਈ ਹੈ।
ਬਹੁਤ ਹੁੰਦਾ ਵਾ।
ਸੋ ਆਓ ਇਸ ਤੋਂ ਇਲਾਵਾ ਅਗਲੇ ਪਿੰਡ ਵੱਲ ਜਾ ਰਹੇ ਹਾਂ, ਉੱਥੇ ਵੀ ਧਰਮੀ ਫੌਜੀਆਂ ਨੂੰ ਮਿਲਣਾ ਹੈ। ਸੋ ਖਾਲਸਾ ਜੀ, ਜਿਵੇਂ ਦਰਬਾਰ ਸਾਹਿਬ 'ਤੇ ਜਦੋਂ ਮੱਸਾ ਰੰਗੜ ਦਾ ਕਬਜ਼ਾ ਹੋ ਗਿਆ ਤੇ ਇਹ ਖਬਰਾਂ ਜਦੋਂ ਰਾਜਸਥਾਨ ਬੀਕਾਨੇਰ ਦੇ ਜੰਗਲਾਂ 'ਚ ਸਿੰਘਾਂ ਨੂੰ ਪਹੁੰਚੀ ਤੇ ਉਹ ਸਿੰਘ ਵੀ ਚਾਲੇ ਪਾ ਬੈਠੇ ਤੇ ਗਰਜਾ ਸਿੰਘ, ਬੋਤਾ ਸਿੰਘ, ਭਾਈ ਸੁੱਖਾ ਸਿੰਘ, ਮਤਾਬ ਸਿੰਘ ਦੀਆਂ ਕਹਾਣੀਆਂ ਅਸੀਂ ਪੜ੍ਹਦੇ ਤੇ ਸੁਣਦੇ ਹਾਂ। ਇਸੇ ਤਰ੍ਹਾਂ ਜਦੋਂ ਇਹਨਾਂ ਧਰਮੀ ਫੌਜੀਆਂ ਨੂੰ ਪਤਾ ਚੱਲਿਆ ਕਿ ਗੁਰੂ ਸਾਹਿਬ ਦੇ ਕੌਮ ਦੀ ਆਨ ਸ਼ਾਨ ਅਕਾਲ ਤਖਤ 'ਤੇ ਹਮਲਾ ਹੋ ਗਿਆ ਹੈ ਤੇ ਇਹ ਸਿੰਘ ਵੀ ਉੱਥੋਂ ਨਿਕਲ ਪਏ। ਪਰ ਇਹਦੇ ਨਾਲ ਨਾਲ ਹੀ ਇਸ ਅਫਸੋਸ ਦੀ ਗੱਲ ਹੈ, ਸਾਰੇ ਧਰਮੀ ਫੌਜੀਆਂ ਨੇ ਖਦਸ਼ਾ ਜ਼ਾਹਿਰ ਕੀਤਾ ਕਿ ਇਹਨਾਂ ਨਾਲ ਜ਼ਿਆਦਤੀ ਹੋ ਰਹੀ ਹੈ, ਪੱਖਪਾਤ ਹੋ ਰਿਹਾ, ਇਲਾਕਾਵਾਦ ਦੀ ਵੰਡ ਕੀਤੀ ਜਾ ਰਹੀ ਹੈ। ਸੋ ਜਿੱਥੇ ਵੱਡੀਆਂ ਕੁਰਬਾਨੀਆਂ ਕਰਨ ਤੋਂ ਬਾਅਦ ਵੀ ਇਹ ਹਾਲਾਤ ਬਣੇ ਹੋਏ ਨੇ, ਉੱਥੇ ਅਸੀਂ ਇਹਨਾਂ ਦੀ ਜ਼ੁਬਾਨੀ ਹੀ ਸੁਣ ਲੈਂਦੇ ਹਾਂ। ਵੀਰ, ਜਿੱਥੇ ਪੰਜਾਬ ਦੇ ਬਹੁਤ ਸਾਰੇ ਸਿੰਘਾਂ ਨੂੰ ਮਾਲੀ ਸਹਾਇਤਾ ਤੇ ਨੌਕਰੀਆਂ ਮਿਲੀਆਂ ਨੇ ਸ਼੍ਰੋਮਣੀ ਕਮੇਟੀ, ਕਿਆ ਜੰਮੂ ਦੇ ਸਿੱਖਾਂ ਨੂੰ ਵੀ ਕੋਈ ਸਹਾਇਤਾ ਜਾਂ ਮਾਲੀ ਮਿਲੀ?
ਜੰਮੂ ਕਸ਼ਮੀਰ ਦੇ ਬੰਦੇ ਨੂੰ ਕਿਸੇ ਨੂੰ ਨਾ ਉਹਨਾਂ ਨੂੰ ਨੌਕਰੀ ਦਿੱਤੀ ਹੈ, ਨਾ ਕੋਈ ਮਾਲੀ ਸਹਾਇਤਾ ਦਿੱਤੀ ਹੈ।
ਉਹਨਾਂ ਦਾ ਕਿੱਦਾਂ ਦਾ ਬਿਹੇਵ ਹੈ ਅਕਾਲੀਆਂ ਦਾ, ਸ਼੍ਰੋਮਣੀ ਕਮੇਟੀ ਦਾ ਜੰਮੂ ਦੇ ਸਿੱਖਾਂ ਨਾਲ?
ਜੰਮੂ ਨਾਲ ਮਤਰੇਏ ਮਾਪਿਆਂ ਦਾ ਇਸ ਤਰ੍ਹਾਂ ਬਿਹੇਵ ਹੁੰਦਾ ਹੈ, ਇਸ ਤਰ੍ਹਾਂ ਬਿਹੇਵ ਕਰਦੇ ਨੇ ਸਾਡੇ ਨਾਲ।
ਕਿਸੇ ਦਾ ਅੱਜ ਤੱਕ ਕੋਈ ਸਹਿਯੋਗ, ਕਿਸੇ ਦਾ ਸਨਮਾਨ ਕੀਤਾ ਹੋਵੇ ਕਦੇ?
ਕੁਛ ਨਹੀਂ।
ਕੋਈ ਨਹੀਂ।
ਕੋਈ
ਤੇ ਪੰਜਾਬ ਦੇ ਤੁਹਾਡੇ ਸਾਥੀਆਂ ਦੇ ਫੋਨ ਆਉਂਦੇ ਹੋਣੇ ਕਿ ਉਹਨਾਂ ਨੂੰ ਸਹਾਇਤਾ ਮਿਲ ਗਈ ਹੈ ਜਾਂ ਕੋਈ?
ਹੁਣ ਉਹ ਉਹਨਾਂ ਨੂੰ ਇੱਕ ਨਹੀਂ ਛੱਡੇ, ਉਹਨਾਂ ਨੂੰ ਦਸ ਦਸ ਵਾਰੀ ਮਿਲੀ ਹੈ।
ਆਉਂਦੇ ਫੋਨ, ਸਾਨੂੰ ਫੋਨ ਕਰਦੇ
ਸਾਨੂੰ ਟੈਲੀਫੋਨ ਵੀ ਕਰਦੇ ਨੇ, ਸਾਨੂੰ ਬੁਲਾਉਂਦੇ ਵੀ ਨੇ, ਲੇਕਿਨ ਉੱਥੇ ਮਿਲਦਾ।
ਤੇ ਜੰਮ ਜੰਮੂ ਵਾਲੇ ਕਿਸੇ ਨੂੰ ਨਹੀਂ ਮਿਲੀ?
ਜੰਮੂ ਵਾਲੇ।
ਚਲੋ, ਬਹੁਤ ਬਹੁਤ ਧੰਨਵਾਦ। ਜੰਮੂ ਤੋਂ ਮਨਮੋਹਨ ਸਿੰਘ ਵੀਰ, ਮਨਜੀਤ ਸਿੰਘ ਧਰਮੀ ਫੌਜੀ, ਕੁਲਵੀਰ ਸਿੰਘ, ਕੇਵਲ ਸਿੰਘ ਹੋਰਾਂ ਦੇ ਘਰ ਬੈਠੇ ਹਾਂ, ਸਹਾਇਤਾ ਬਲਵੀਰ ਸਿੰਘ ਹੋਰਾਂ ਨਾਲ ਮੁਲਾਕਾਤ ਕੀਤੀ ਹੈ। ਸੋ ਜਿਹੜਾ ਧਰਮ ਲਈ ਮਰਦਾ ਉਹਨੂੰ ਕਿੱਥੇ ਯਾਦ ਕੋਈ ਕਰਦਾ, ਜਿਹੜਾ ਪਾਵਰ 'ਚ ਹੁੰਦਾ ਹਰ ਕੋਈ ਉਹਦਾ ਪਾਣੀ ਭਰਦਾ। ਅੱਜ ਸਾਰੀ ਕੌਮ ਦੇ ਅਖੌਤੀ ਸਿੱਖ ਬਾਦਲ ਦਾ ਪਾਣੀ ਭਰ ਰਹੇ ਨੇ ਤੇ ਇਹਨਾਂ ਧਰਮੀ ਫੌਜੀਆਂ ਨੂੰ ਅਣਗੌਲਾ ਕੀਤਾ ਹੋਇਆ। ਸੋ ਆਪ ਇਹਨਾਂ ਦੀ ਸਾਰ ਲਈ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।